ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ ਸਦਕਾ ਜੋ ਆਪਾਂ ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇੱਕ ਅੰਗ ਤੇ ਆਏ ਹੋਏ ਅੱਖਰਾਂ ਤੇ ਲਗਾ ਮਾਤਰਾ ਦੀ ਵਿਸਥਾਰ ਰੂਪ ਵਿੱਚ ਜਾਣਕਾਰੀ ਸਾਂਝੀ ਕਰਦੇ ਹਾਂ। ਅੱਜ ਅਸੀਂ ਵਿਚਾਰ ਕਰਾਂਗੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਏ ਹੋਏ ਸੱਤ ਅੰਗ ਉੱਪਰ ਅੱਖਰਾਂ ਅਤੇ ਲਗਾ ਮਾਤਰਾ ਦੀ ਵਿਚਾਰ। ਸੱਤ ਅੰਗ ਉੱਪਰ ਊੜਾ ਅੱਖਰ 5 ਵਾਰ ਆਇਆ ਹੈ, ਐੜਾ 43 ਵਾਰ, ਈੜੀ 28 ਵਾਰ, ਸੱਸਾ 48 ਵਾਰ, ਹਾਹਾ 22 ਵਾਰ, ਕੱਕਾ 56 ਵਾਰ, ਖੱਖਾ 17 ਵਾਰ, ਗੱਗਾ 21 ਵਾਰ, ਘੱਗਾ 2 ਵਾਰ, ਙੰਙਾ ਅੱਖਰ ਸੱਤ ਅੰਗ ਦੇ ਉੱਪਰ ਨਹੀਂ ਆਇਆ, ਚੱਚਾ 9 ਵਾਰ, ਛੱਛਾ 2 ਵਾਰ, ਜੱਜਾ 30 ਵਾਰ, ਝੱਝਾ ਅਤੇ ඤੱඤਾ ਅੱਖਰ ਇਸ ਅੰਗ ਤੇ ਸੁਭਾਏਮਾਨ ਨਹੀਂ। ਟੈਂਕਾ ਅਤੇ ਠੱਠਾ ਇਹ ਦੋਨੇ ਅੱਖਰ ਇੱਕ ਇੱਕ ਵਾਰ ਆਏ ਹਨ। ਡੱਡਾ 9 ਵਾਰ, ਢੱਡਾ ਅੱਖਰ ਵੀ ਇੱਥੇ ਸੁਭਾਏਮਾਨ ਨਹੀਂ। ਨਾਣਾ 20 ਵਾਰ, ਤੱਤਾ 47 ਵਾਰ, ਥੱਥਾ 7 ਵਾਰ, ਦੱਦਾ 27 ਵਾਰ, ਧੱਦਾ 7 ਵਾਰ, ਨੰਨਾ 57 ਵਾਰ, ਪੱਪਾ 22 ਵਾਰ, ਫੱਫਾ 1 ਵਾਰ, ਬੱਬਾ 7 ਵਾਰ, ਭੱਬਾ 6 ਵਾਰ, ਮੰਮਾ 23 ਵਾਰ, ਯਈਆ ਅੱਖਰ ਵੀ ਇੱਥੇ ਸੁਭਾਏਮਾਨ ਨਹੀਂ। ਰਾਰਾ 55 ਵਾਰ, ਲੱਲਾ 19 ਵਾਰ, ඤੱඤਾ ਲੱਲਾ ਵਵਾ 36 ਵਾਰ, ੜਾੜਾ 7 ਵਾਰ। ਟੋਟਲ ਅੱਖਰਾਂ ਦੀ ਗਿਣਤੀ ਬਣਦੀ ਹੈ 635। ਅਤੇ ਹੁਣ ਅੱਗੇ ਵਿਚਾਰ ਹੈ ਲਗਾ ਮਾਤਰਾ ਦੀ। ਸਿਹਾਰੀ 80 ਵਾਰ, ਬਿਹਾਰੀ 52 ਵਾਰ, ਔਂਕੜ 87 ਵਾਰ, ਦੁਲੈਂਕੜ 7 ਵਾਰ, ਲਾਂ 75 ਵਾਰ, ਦੁਲਾਵਾਂ 22 ਵਾਰ, ਹੋੜਾ 26 ਵਾਰ, ਕਨੌੜਾ 1 ਵਾਰ, ਟਿੱਪੀ 20 ਵਾਰ, ਕੰਨਾ 94 ਵਾਰ। ਬਿੰਦੀ ਇਸ ਅੰਗ ਤੇ ਸੁਭਾਏਮਾਨ ਨਹੀਂ ਅਤੇ ਆਪ ਜੀ ਨੂੰ ਪਤਾ ਹੈ ਅਧਿਕ ਸੰਪੂਰਨ ਬਾਣੀ ਵਿੱਚ ਹੀ ਮਹਾਰਾਜ ਨੇ ਕਿਤੇ ਸੱਚੇ ਪਾਤਸ਼ਾਹ ਜੀ ਨੇ ਇਹਨੂੰ ਜਗ੍ਹਾ ਨਹੀਂ ਦਿੱਤੀ। ਉਂਝ ਗੁਰੂ ਕੇ ਸਿੱਖ ਗੁਰਬਾਣੀ ਦਾ ਜਾਪ ਕਰਨ ਲੱਗਿਆਂ ਉਚਾਰਨ ਇਹਦਾ ਜ਼ਰੂਰ ਕਰਦੇ ਹਨ। ਇਸ ਪ੍ਰਕਾਰ ਸੱਤ ਅੰਗ ਉੱਪਰ ਆਏ ਹੋਏ ਲਗਾ ਮਾਤਰਾ ਦੀ ਟੋਟਲ ਗਿਣਤੀ ਜਿਹੜੀ ਹੈ, ਉਹ 464 ਬਣਦੀ ਹੈ। ਆਪ ਜੀ ਕਿਰਪਾ ਕਰਕੇ ਸਰਵਣ ਕਰੋ ਅਤੇ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ। ਨਾਲ ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਵਿਚਾਰ ਜ਼ਰੂਰ ਰੱਖੋ ਕਿ ਤੁਹਾਨੂੰ ਇਹ ਉਪਰਾਲਾ ਕਿਵੇਂ ਲੱਗਾ, ਇਹ ਆਪਣੀ ਵਿਚਾਰ ਜ਼ਰੂਰ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।